ਆਓ ਗੁਰੂ ਕੀ ਸਾਧ ਸੰਗਤ, ਅੱਜ ਬਾਬਾ ਜੀ ਦੇ ਜੀਵਨ ਇਤਿਹਾਸ ਵਿੱਚੋਂ ਬਹੁਤ ਹੀ ਪਿਆਰੀ ਸਾਖੀ ਸਰਵਣ ਕਰਦੇ ਹਾਂ। ਕੁਝ ਸਮਾਂ ਆਪਣੀਆਂ ਬਿਰਤੀਆਂ ਨੂੰ ਸੰਕੋਚਦੇ ਹੋਏ ਇਕਾਗਰਤਾ ਬਣਾ ਕੇ ਇਹ ਸਾਖੀ ਸਰਵਣ ਕਰਨ ਦੀ ਕਿਰਪਾਲਤਾ ਕਰਨੀ, ਬੜਾ ਕੁਝ ਸਿੱਖਣ ਨੂੰ ਮਿਲੇਗਾ। ਸਤਿਗੁਰਾਂ ਦੇ ਵਚਨ ਹਨ, ਅੰਦਰ ਕਮਾਣਾ ਸਰ ਪਰ ਉਘੜੈ, ਭਾਵੇਂ ਕੋਈ ਬਹਿ ਧਰਤੀ ਵਿੱਚ ਕਮਾਈ। ਭਾਵ ਚਾਹੇ ਕੋਈ ਪਹਾੜਾਂ ਦੀ ਕੰਦਰਾਂ ਵਿੱਚ ਤੇ ਚਾਹੇ ਕੋਈ ਪਤਾਲ ਵਿੱਚ ਬੈਠ ਕੇ ਕਮਾਈ ਕਰਦਾ ਹੈ, ਉਸ ਦੀ ਖੁਸ਼ਬੂ ਸਾਰੀ ਦੁਨੀਆ ਵਿੱਚ ਆਉਣ ਲੱਗ ਜਾਂਦੀ ਹੈ। ਤਿਵੇਂ ਹੀ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਮਹਾਰਾਜ ਜੀਆਂ ਦਾ ਜਸ ਚੌਂ ਕੁੰਟਾਂ ਵਿੱਚ ਫੈਲ ਰਿਹਾ ਹੈ। ਗੁਰੂ ਕੀ ਸਾਧ ਸੰਗਤ, ਬਾਬਾ ਜੀ ਨਾਨਕਸਰ ਕਲੇਰੀ ਵਿਰਾਜਮਾਨ ਹਨ। ਅੱਜ ਸੰਤ ਵਿਸਾਖਾ ਸਿੰਘ ਜੀ ਹਜੂਰ ਦੇ ਚਰਨਾਂ ਵਿੱਚ ਪਹੁੰਚੇ। ਬਾਬਾ ਜੀਆਂ ਨੇ ਸੰਤ ਭੇਖ ਦਾ ਸਤਿਕਾਰ ਕੀਤਾ ਤੇ ਸੁਖ ਆਨੰਦ ਪੁੱਛੀ ਤੇ ਅੱਗੋਂ ਸੰਤ ਵਿਸਾਖਾ ਸਿੰਘ ਜੀ ਨੇ ਇੱਕ ਕਿਤਾਬ ਕੱਢੀ ਤੇ ਖੋਲ੍ਹ ਕੇ ਕਹਿਣ ਲੱਗੇ, ਪਾਤਸ਼ਾਹ, ਆ ਇੱਕ ਗੱਲ ਐਸੀ ਲਿਖੀ ਹੋਈ ਹੈ ਜਿਹੜੀ ਪੜ੍ਹ ਕੇ ਮੇਰਾ ਦਿਮਾਗ ਚੱਕਰ ਖਾ ਗਿਆ ਹੈ। ਇਹ ਕਿਤਾਬ ਵੀ ਬੜੇ ਵਿਦਵਾਨ ਨੇ ਲਿਖੀ ਹੈ, ਪਰ ਇਸ ਗੱਲ ਦੀ ਸਮਝ ਨਹੀਂ ਆਈ। ਇਹ ਕਹਿ ਕੇ ਕਿਤਾਬ ਖੋਲ੍ਹ ਕੇ ਬਾਬਾ ਜੀ ਦੇ ਅੱਗੇ ਰੱਖ ਦਿੱਤੀ। ਹਜੂਰ ਨੇ ਕਿਹਾ, ਸੰਤ ਜੀ, ਤੁਸੀਂ ਜ਼ਬਾਨੀ ਦੱਸਦੇ ਹੋ, ਅਸੀਂ ਤਾਂ ਪੜ੍ਹੇ ਨਹੀਂ ਹੋਏ। ਇਹ ਸੁਣ ਕੇ ਸੰਤ ਜੀ ਨੇ ਹੱਥ ਜੋੜ ਕੇ ਕਿਹਾ, ਪਾਤਸ਼ਾਹ, ਸਾਨੂੰ ਸ਼ਰਮਿੰਦਿਆ ਨਾ ਕਰੋ। ਆਪ ਜੀ ਦੇ ਚਰਨਾਂ ਦੀ ਸੋਹ ਪ੍ਰਾਪਤ ਕਰਕੇ ਤਾਂ ਇੱਥੋਂ ਦੇ ਵਾਰਡ ਕਰਨ ਵਾਲਿਆਂ ਨਾਲ ਦਸਵੀਂ ਬਾਰ੍ਹਵੀਂ ਵਾਲੇ ਵੀ ਗੱਲ ਨਹੀਂ ਕਰ ਸਕਦੇ। ਤਾਂ ਬਾਬਾ ਜੀਆਂ ਨੇ ਕਿਹਾ, ਸੰਤ ਜੀ, ਕਹੋ ਕੀ ਕਹਿੰਦੇ ਹੋ? ਅੱਗੋਂ ਸੰਤ ਵਿਸਾਖਾ ਸਿੰਘ ਜੀ ਨੇ ਆਖਿਆ, ਪਾਤਸ਼ਾਹ, ਇਸ ਵਿੱਚ ਇਹ ਲਿਖਿਆ ਹੋਇਆ ਹੈ ਕਿ ਸੰਤ ਦੀ ਮੁਕਤੀ ਨਹੀਂ ਹੋ ਸਕਦੀ, ਸੰਤ ਦੀ ਮੁਕਤੀ ਨਹੀਂ ਹੋ ਸਕਦੀ। ਇਸ ਵਿੱਚ ਇਹ ਲਿਖਿਆ ਹੈ, ਸੰਤ ਪੰਜ ਭੂਤਕ ਸਰੀਰ ਛੱਡ ਕੇ ਨਿਰੰਕਾਰ ਵਿੱਚ ਅਭੇਦ ਨਹੀਂ ਹੋ ਸਕਦਾ। ਤਾਂ ਬਾਬਾ ਜੀਆਂ ਨੇ ਕਿਹਾ, ਸੰਤ ਜੀ, ਤੁਹਾਡਾ ਕੀ ਵਿਚਾਰ ਹੈ ਇਸ ਬਾਰੇ, ਤੁਹਾਡਾ ਕੀ ਵਿਚਾਰ ਹੈ? ਤਾਂ ਸੰਤਾਂ ਨੇ ਕਿਹਾ, ਮਹਾਰਾਜ, ਜੇ ਸੰਤ ਦੀ ਕਲਿਆਣ ਹੀ ਨਹੀਂ ਹੋ ਸਕਦੀ ਤਾਂ ਸੰਤਾਂ ਨੂੰ ਘਰ-ਬਾਰ ਛੱਡ ਕੇ ਜੰਗਲਾਂ ਵਿੱਚ ਰਹਿ ਕੇ ਤਪੱਸਿਆ ਕਰਨ ਦੀ ਕੀ ਲੋੜ ਹੈ? ਸੰਤਾਂ ਨਾਲੋਂ ਤਾਂ ਆ ਗ੍ਰਸਤੀ ਹੀ ਚੰਗੇ ਹੋਏ। ਤਾਂ ਬਾਬਾ ਜੀਆਂ ਨੇ ਉੱਤਰ ਦਿੱਤਾ, ਸੰਤ ਜੀ, ਗ੍ਰਸਤੀ ਦਸਾਂ ਨਵਾਂ ਦੀ ਧਰਮ ਦੀ ਕਿਰਤ ਕਰਦਾ ਹੈ, ਬਾਲ ਬੱਚੇ ਦੀ ਸੇਵਾ ਵੀ ਕਰਦਾ ਹੈ ਤੇ ਸੰਤ ਸਿਮਰਨ ਰੱਬ ਦੀ ਬੰਦਗੀ ਆ ਰੱਬ ਦੀ ਪ੍ਰਾਪਤੀ ਵਾਸਤੇ ਕਰਦਾ ਹੈ, ਪਰ ਥੋੜਾ ਸਿਮਰਨ ਕਰਨ ਨਾਲ ਰਿੱਧੀ ਸਿੱਧੀ ਪ੍ਰਭੁਤਾ ਮੋਹ ਰੂਪ ਵਿੱਚ ਆ ਜਾਂਦੀ ਹੈ। ਇਸ ਮੋਹ ਨੂੰ ਪ੍ਰੇਮ ਸਮਝ ਕੇ ਰੱਬ ਦੀ ਪ੍ਰਾਪਤੀ ਦੀ ਇੱਛਾ ਛੱਡ ਦਿੰਦਾ ਹੈ ਤੇ ਪ੍ਰੇਮ ਪ੍ਰੇਮ ਕਹਿ ਦੁਨੀਆ ਵਿੱਚ ਖਚਿਤ ਹੋ ਜਾਂਦਾ ਹੈ। ਹਉਮੈ ਦੀਰਘ ਰੋਗ ਦਾ ਐਸਾ ਪਰਦਾ ਪੈ ਜਾਂਦਾ ਹੈ ਕਿ ਗੁਰੂ ਦਾ ਕਹਿਣਾ ਵੀ ਬੁਰਾ ਲੱਗਣ ਲੱਗ ਜਾਂਦਾ ਹੈ। ਆ ਜਿਵੇਂ ਬੱਚਾ ਅੱਗ ਨੂੰ ਲਾਲ ਸਮਝ ਕੇ ਹੱਥ ਪਾਉਂਦਾ ਹੈ ਨਾ, ਤੇ ਕੋਲ ਬੈਠੀ ਮਾਂ ਚੁੱਕ ਲੈਂਦੀ ਹੈ ਤੇ ਬੱਚਾ ਰੋਂਦਾ ਹੈ ਤੇ ਦੁੱਖ ਵੀ ਮੰਨਦਾ ਹੈ, ਪਰ ਮਾਂ ਨੂੰ ਇਹ ਪਤਾ ਹੈ ਕਿ ਜੇ ਇਸਨੇ ਅੱਗ ਨੂੰ ਹੱਥ ਲਾਇਆ ਤਾਂ ਇਹ ਸੜ ਜਾਏਗਾ। ਪਰ ਮਾਂ ਇਹ ਸਮਝਦੀ ਹੈ ਫਿਰ ਇਲਾਜ ਕਰਨ ਦਾ ਵੀ ਸਾਨੂੰ ਦੁੱਖ ਭੋਗਣਾ ਪਏਗਾ, ਜਿਸ ਕਾਰਨ ਵੀ ਮਾਂ ਜ਼ਬਰਦਸਤੀ ਵੀ ਬੱਚੇ ਨੂੰ ਹੱਥ ਨਹੀਂ ਲਾਉਣ ਦਿੰਦੀ। ਤਿਵੇਂ ਹੀ ਸੰਤ ਜਿਤਨਾ ਚਿਰ ਗੁਰੂ ਦੇ ਭਰੋਸਾ ਤੇ ਡੋਰੀ ਛੱਡ ਦਿੰਦਾ ਹੈ, ਜਿਵੇਂ ਸੰਤ ਜਿਤਨਾ ਚਿਰ ਗੁਰੂ ਦੇ ਭਰੋਸੇ ਤੇ ਡੋਰੀ ਛੱਡ ਦਿੰਦਾ ਹੈ, ਭਾਵ ਸੰਤ ਇਹ ਅਰਦਾਸ ਕਰਦਾ ਹੈ, ਹੇ ਨਿਰੰਕਾਰ, ਜੋ ਮੈਂ ਆਪਣੀ ਮਰਜ਼ੀ ਨਾਲ ਕੰਮ ਕਰਾਂ ਤੂੰ ਉਹ ਨਾ ਹੋਣ ਦੇਈਂ, ਜੋ ਮੈਂ ਮਨ ਦੀ ਮਰਜ਼ੀ ਕਰਦਾ ਹਾਂ, ਜੇ ਮੈਂ ਮਨ ਦੀ ਮਰਜ਼ੀ ਕਰਦਾ ਹਾਂ ਉਸ ਵਿੱਚ ਵਿਘਨ ਪਾ ਦੇਈਂ। ਜੇ ਇਉਂ ਗੁਰੂ ਤੇ ਭਰੋਸਾ ਰੱਖੇ ਤਾਂ ਜੇ ਕਿਸੇ ਕਾਰਨ ਨਰਕਾਂ ਵਿੱਚ ਵੀ ਚਲਾ ਜਾਏ ਤਾਂ ਨਰਕਾਂ ਦਾ ਆ ਨਰਕਾਂ ਨੂੰ ਵੀ ਤਾਰ ਦੇਵੇਗਾ। ਪਰ ਇਹ ਤਾਂ ਦੁਨੀਆ ਦਾ ਮੋਹ ਦਾ ਸੰਗਲ ਗਲ ਵਿੱਚ ਪਾ ਲੈਂਦਾ ਹੈ ਤੇ ਅਰਦਾਸਾਂ ਕਰਦਾ ਹੈ, ਹੇ ਵਾਹਿਗੁਰੂ, ਜੇ ਮੇਰੇ ਸੇਵਕ ਦਾ ਫਲਾਣਾ ਕੰਮ ਨਾ ਕੀਤਾ ਤਾਂ ਮੇਰੀ ਹੱਤਕ ਹੋਏਗੀ, ਸੇਵਕ ਮੈਥੋਂ ਟੁੱਟ ਜਾਏਗਾ, ਲੋਕੀ ਕਹਿਣਗੇ ਦੇਖੋ ਜੀ ਇਹ ਸੰਤਾਂ ਦਾ ਸੇਵਕ ਸੀ ਤਦ ਵੀ ਇਸ ਦਾ ਕੰਮ ਪੂਰਾ ਨਹੀਂ ਹੋਇਆ। ਇਹ ਮਾਇਆ ਰੂਪੀ ਮੋਹ ਐਸਾ ਹੈ ਜਿਸ ਨੂੰ ਹਜੂਰ ਕਹਿੰਦੇ ਹਨ, ਵੱਡਾ ਹੋਆ ਦੁਨੀਦਾਰ ਗਲ ਸੰਗਲ ਘੱਤ ਚਲਾਇਆ। ਇਹ ਸੰਗਲ ਵੀ ਸੰਤ ਆਪਣੇ ਗਲ ਆਪ ਹੀ ਪਾ ਲੈਂਦਾ ਹੈ। ਜੇ ਸੰਤ ਦਾ ਕਾਰਜ ਪੂਰਾ ਨਾ ਹੋਵੇ ਤਾਂ ਰੱਬ ਨੂੰ ਵੀ ਮਿਹਣੇ ਮਾਰਦਾ ਹੈ, ਹੇ ਪ੍ਰਭੂ ਮੈਂ ਤੇਰੀ ਭਗਤੀ ਕਰਦਾ ਹਾਂ, ਮੇਰੇ ਅਜੇ ਕਰਮਾਂ ਦਾ ਨਾਸ ਨਹੀਂ ਹੋਇਆ। ਤਬ ਗੁਣ ਕਹਾ ਜਗਤ ਗੁਰਾ ਜੋ ਕਰਮ ਨਾ ਨਾਸੈ। ਜੇ ਕਾਰਜ ਪੂਰਾ ਹੋ ਜਾਏ ਤਾਂ ਝੁਕ ਝੁਕ ਨਮਸਕਾਰਾਂ ਕਰਦਾ ਹੈ, ਤੇ ਉਹ ਵੀ ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਹੇ। ਬਈ ਜਿਵੇਂ ਸ਼ਿਕਾਰੀ ਆ ਜਿਵੇਂ ਸ਼ਿਕਾਰੀ ਨੀਵਾਂ ਹੋ ਕੇ ਆਸੇ ਪਾਸੇ ਤੱਕਦਾ ਹੈ, ਪਰ ਵਿੱਚੋਂ ਭਾਵ ਇਹ ਹੈ ਸ਼ਿਕਾਰ ਕਰਨ ਦਾ।
ਤਿਵੇਂ ਹੀ ਬਹੁਤ ਸੰਤ ਪ੍ਰਾਪਤੀ ਤੋਂ ਖਾਲੀ ਲੋਕਾਂ ਦੀਆਂ ਅਰਦਾਸਾਂ ਆਪਣੇ ਮਤਲਬ ਵਾਸਤੇ ਕਰਦੇ ਹਨ, ਉਸ ਨੂੰ ਪਰ ਉਪਕਾਰ ਤੇ ਪ੍ਰੇਮ ਕਹਿ ਕੇ ਮੋਹ ਵਸ ਹੋਏ ਹਨ। ਸਭ ਕੋ ਨਿਵੈ ਆਪ ਕੋ, ਪਰ ਕੋ ਨਿਵੈ ਨਾ ਕੋਏ। ਵੀ ਆਪਣੇ ਮੋਹ ਵਾਸਤੇ, ਮਤਲਬ ਵਾਸਤੇ, ਆਪਣੀ ਪ੍ਰਭੁਤਾ ਵਾਸਤੇ ਰੱਬ ਅੱਗੇ ਅਰਦਾਸਾਂ ਕਰਦੇ ਹਨ। ਜੇ ਕੋਈ ਕਿਸੇ ਬੰਦੇ ਦਾ ਵੀ ਸਤਿਕਾਰ ਕਰਦੇ ਹਨ ਤਾਂ ਉਸ ਵਿੱਚ ਵੀ ਇਹ ਇੱਛਾ ਰੱਖਦੇ ਹਨ ਕਿ ਮੈਂ ਇਸ ਨੂੰ ਪਾਣੀ ਪੁੱਛਾਂਗਾ, ਤਾਂ ਅੱਗੋਂ ਬਈ ਦੁੱਧ ਦੀ ਇੱਛਾ ਰੱਖ ਕੇ ਪਾਣੀ ਪਿਆਉਂਦੇ ਹਨ। ਭਾਵ ਨਿਰਇੱਛਤ ਪ੍ਰੇਮ ਨਹੀਂ ਕਰਦੇ, ਤੇ ਜੋ ਇੱਛਾ ਰੱਖ ਕੇ ਪ੍ਰੇਮ ਕਰਦਾ ਹੈ ਬਈ ਉਸ ਨੂੰ ਸਾਹਿਬ ਆਖਦੇ ਹਨ, ਫਰੀਦਾ ਜਾਂ ਲਵ ਤਾਂ ਨੇਹੁ ਕਿਆ, ਲਵ ਤਾਂ ਕੂੜਾ ਨੇਹ। ਬਈ ਜਿੱਥੇ ਲਵ ਭਾਵ ਮਤਲਬ ਖੁਦਗਰਜੀ ਹੈ, ਉੱਥੇ ਪ੍ਰੇਮ ਨਹੀਂ ਰਹਿੰਦਾ। ਪ੍ਰੀਤ ਪ੍ਰੀਤ ਗੁਰੀਆ ਮੋਹਨ ਲਾਲਨਾ, ਜਪ ਮਨ ਗੋਬਿੰਦ ਏਕੈ, ਅਵਰ ਨਹੀਂ ਕੋ ਲੇਖੈ। ਸੰਤ ਲਾਗ ਮਨਹਿ ਛਾੜ ਦੁਬਿਧਾ ਕੀ ਕੁਰੀਆ। ਸਾਹਿਬ ਪ੍ਰੀਤ ਕਰਨ ਦਾ ਰਾਹ ਦੱਸਦੇ ਹਨ, ਹੇ ਜੀਵ, ਸਾਰੀਆਂ ਪ੍ਰੀਤਾਂ ਵਿੱਚੋਂ ਜੇ ਗੁਰੂ ਨਾਲ ਪ੍ਰੀਤ ਕਰੇਗਾ, ਇਹ ਲੇਖੇ ਵਿੱਚ ਹੈ, ਇਸੇ ਨੂੰ ਹੀ ਪ੍ਰੇਮ ਕਿਹਾ ਹੈ। ਬਾਕੀ ਹੋਰ ਪ੍ਰੀਤਾਂ ਮੋਹ ਦਾ ਰੂਪ ਹਨ, ਇਹਨਾਂ ਨੂੰ ਤਿਆਗਣ ਕਰ, ਇਹ ਕਿਸੇ ਲੇਖੇ ਵਿੱਚ ਨਹੀਂ ਹਨ। ਬਾਕੀ ਤਾਂ ਮੋਹ ਦਾ ਗਲ ਸੰਗਲ ਪਾਉਂਦੀਆਂ ਹਨ। ਭਾਵ ਕੂੜੀ ਦੁਬਿਧਾ ਹੈ, ਇਸ ਦਾ ਤਿਆਗ ਕਰ ਔਰ ਪੂਰੇ ਸੰਤਾਂ ਦੀ ਸੰਗਤ ਕਰ, ਨਿਰਇੱਛਤ ਹੋ ਕੇ ਭਜਨ ਕਰ, ਰੱਬ ਦੀ ਪ੍ਰਾਪਤੀ ਹੋਵੇਗੀ ਤਾਂ ਤੇਰਾ ਸੱਚਾ ਪ੍ਰੇਮ ਗਿਣਿਆ ਜਾਏਗਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਸੱਚੇ ਪਾਤਸ਼ਾਹ ਜੀਆਂ ਦੇ ਬਚਨ ਹਨ, ਸਾਚ ਕਹੂੰ ਸੁਨ ਲਿਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀਆਂ ਨੇ ਕਿਹਾ, ਸੰਤ ਜੀ, ਜੇ ਕੋਈ ਘਰ-ਬਾਰ ਛੱਡ ਕੇ ਮੋਹ ਰੂਪੀ ਸੰਗਲ ਗਲ ਪਾ ਕੇ ਚਾਹੇ ਕਿਤਨਾ ਵੀ ਜਪ ਤਪ ਪਾਠ ਪੂਜਾ ਕਰਦਾ ਹੈ, ਤਦ ਵੀ ਉਸ ਦੀ ਕਲਿਆਣ ਨਹੀਂ ਹੋ ਸਕਦੀ। ਜੇਕਰ ਹੁਕਮ ਤੇ ਮਾਲਕ ਦੀ ਰਜ਼ਾ ਵਿੱਚ ਮਾਲਕ ਦਾ ਬੰਦਾ ਬਣ ਕੇ ਕੰਮ ਕਰਦਾ ਹੈ, ਤਾਂ ਜੇ ਉਹ ਨਰਕਾਂ ਵਿੱਚ ਵੀ ਜਾਏਗਾ ਤਾਂ ਨਰਕ ਵੀ ਸੁਰਗ ਬਣਾ ਦੇਵੇਗਾ। ਅਸਲੀ ਗੱਲ ਤਾਂ ਇਹ ਹੈ, ਜੇ ਬੰਦੇ ਵਿੱਚੋਂ ਹਉਮੈ ਨਿਕਲ ਜਾਏ ਤਾਂ ਬੰਦਾ ਰੱਬ ਬਣ ਜਾਂਦਾ ਹੈ। ਜੇ ਬੰਦੇ ਵਿੱਚੋਂ ਹਉਮੈ ਨਿਕਲ ਜਾਏ ਤਾਂ ਬੰਦਾ ਰੱਬ ਬਣ ਜਾਂਦਾ ਹੈ, ਪਰ ਜੇ ਰੱਬ ਵਿੱਚ ਹਉਮੈ ਆ ਜਾਏ ਤਾਂ ਰੱਬ ਬੰਦਾ ਬਣ ਜਾਂਦਾ ਹੈ। ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਏ। ਭਾਵ ਹੁਕਮ ਨੂੰ ਮੰਨ ਕੇ ਪੰਜਾਂ ਪਿਆਰਿਆਂ ਨੇ ਅਨੇਕਾਂ ਖੂਨ ਕੀਤੇ, ਅਨੇਕਾਂ ਦੀ ਰੱਖਿਆ ਕੀਤੀ ਤੇ ਅਨੇਕਾਂ ਹੀ ਹੋਰ ਕੰਮ ਕੀਤੇ, ਪਰ ਉਹ ਹਉਮੈ ਤੋਂ ਰਹਿਤ ਹਨ, ਕਿਉਂਕਿ ਪੰਜਾਂ ਨੇ ਪਹਿਲੇ ਆਪਣਾ ਸਿਰ ਗੁਰੂ ਨੂੰ ਦੇ ਦਿੱਤਾ ਹੈ। ਉਹ ਕਲਿਆਣ ਰੂਪ ਹਨ ਤੇ ਉਹਨਾਂ ਦੇ ਬਾਬਤ ਸਾਹਿਬ ਕਹਿੰਦੇ ਹਨ, ਖਾਲਸਾ ਮੇਰੋ ਰੂਪ ਹੈ ਖਾਸ।
ਫਿਰ ਕਵਨ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਰਾਧੇ, ਹਮ ਕਾਹੂ ਕੀ ਕਾਣ ਨਾ ਕੜਤੇ ਆਪਣੇ ਗੁਰ ਪ੍ਰਸਾਦੇ। ਭਾਵ ਗੁਰੂ ਦੀ ਕਿਰਪਾ ਨਾਲ ਨਰਕਾਂ ਦਾ ਡਰ ਕੋਈ ਨਹੀਂ। ਬਿਨਾਂ ਗੁਰੂ ਦੀ ਕਿਰਪਾ ਤੋਂ ਬਈ ਕਲਿਆਣ ਮੁਕਤੀ ਨਹੀਂ ਮਿਲ ਸਕਦੀ। ਬਿਨਾਂ ਗੁਰੂ ਦੀ ਕਿਰਪਾ ਤੋਂ ਕਲਿਆਣ ਭਾਵ ਮੁਕਤੀ ਨਹੀਂ ਹੋ ਸਕਦੀ। ਇਹ ਬਚਨ ਸੁਣ ਕੇ ਸਾਧ ਸੰਗਤ ਸੰਤ ਵਿਸਾਖਾ ਸਿੰਘ ਜੀ ਨਿਰਉੱਤਰ ਹੋ ਗਏ, ਆਗਿਆ ਲੈ ਕੇ ਵਾਪਸ ਆਪਣੇ ਅਸਥਾਨ ਤੇ ਪਹੁੰਚੇ। ਸੋ ਆਓ ਬਾਬਾ ਜੀ ਦੀਆਂ ਅਨੇਕਾਂ ਐਸੀਆਂ ਸਾਖੀਆਂ ਸਰਵਣ ਕਰਨ ਲਈ ਇਸ YouTube channel ਨੂੰ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ, ਲਾਈਕ ਔਰ ਕਮੈਂਟ ਜ਼ਰੂਰ ਕਰਕੇ ਆਪਣੇ ਵਿਚਾਰ ਸਾਂਝੇ ਕਰਨੇ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।